ਸਾਨੂੰ ਸਰਕਾਰ ਵੱਲੋਂ ਜੋ ਯਾਤਰਾ ਵਾਸਤੇ ਬੱਸ ਮਿਲੀ ਸੀ, ਅਸੀਂ ਉਸ ਬੱਸ ਵਿੱਚ ਯਾਤਰਾ ਕੀਤੀ ਹੈ ਜੀ। ਅਸੀਂ ਦਮਦਮਾ ਸਾਹਿਬ ਦਮਦਮਾ ਸਾਹਿਬ ਤੋਂ ਅਸੀਂ ਅਨੰਦਪੁਰ ਸਾਹਿਬ ਗਏ। ਸਾਨੂੰ ਜਾਣ ਵਿੱਚ ਕੋਈ ਦਿੱਕਤ ਨਹੀਂ ਆਈ, ਕੋਈ ਪਰੇਸ਼ਾਨੀ ਨਹੀਂ। ਸਾਡੇ ਨਾਲ ਇੰਸਪੈਕਟਰ ਸੀਗੇ ਅਤੇ ਜੋ ਉਹਨਾਂ ਨੇ ਸਾਡੀ ਦੇਖ ਰੇਖ ਕਰਨੀ ਸੀ, ਕਿੱਦਾਂ ਦਾ ਪ੍ਰਬੰਧ ਖਾਣ ਪੀਣ ਦਾ, ਰਹਿਣ ਸਹਿਣ ਦਾ, ਅਤੇ ਉੱਥੇ ਬਹੁਤ ਵਧੀਆ ਪ੍ਰਬੰਧ ਸੀ। ਸਾਨੂੰ ਇੱਕ ਕਿੱਟ ਦਿੱਤੀ ਗਈ ਹੈ, ਜਿਸ ਦੇ ਵਿੱਚ ਬਹੁਤ ਸਾਰਾ ਸਮਾਨ, ਜਿਵੇਂ ਕਿ ਕੰਬਲ, ਚਾਦਰਾ, ਸਿਰਹਾਣਾ, ਪਿੱਲੋ ਵਗੈਰਾ ਜੋ ਕਹਿੰਦੇ ਆਪਾਂ ਜੀ, ਅੰਬਰੇਲਾ ਵਗੈਰਾ, ਸਾਰਾ ਸਮਾਨ ਸੀਗਾ ਜੀ।
ਮਾਨ ਸਰਕਾਰ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਸਾਨੂੰ ਯਾਤਰਾ ਕਰਵਾਈ। ਯਾਤਰਾ ਦੌਰਾਨ ਸਾਨੂੰ ਬਹੁਤ ਸਾਰੀਆਂ ਸਹੂਲਤਾਂ ਮਿਲੀਆਂ। ਕਿਸੇ ਤਰ੍ਹਾਂ ਦੀ ਕੋਈ ਦਿੱਕਤ ਨਹੀਂ ਆਈ। ਲੰਗਰ ਪਾਣੀ ਦਾ ਬਹੁਤ ਵਧੀਆ ਪ੍ਰਬੰਧ ਸੀ। ਰਸਤੇ ਵਿੱਚ ਵੀ ਸਾਨੂੰ ਲੰਗਰ ਦਿੱਤਾ ਗਿਆ। ਅਸੀਂ ਗੁਰਦੁਆਰਾ ਸਾਹਿਬ ਦਮਦਮਾ ਸਾਹਿਬ, ਗੁਰਦੁਆਰਾ ਬਾਉਲੀ ਸਾਹਿਬ ਅਤੇ ਅਨੰਦਪੁਰ ਸਾਹਿਬ, ਤਖ਼ਤ ਕੇਸਗੜ੍ਹ ਸਾਹਿਬ ਅਤੇ ਸਭ ਗੁਰਦੁਆਰੇ ਸਾਹਿਬਾਨ ਦਾ ਦਰਸ਼ਨ ਕੀਤੇ। ਸਾਨੂੰ ਗੁਰਦੁਆਰਾ ਸਾਹਿਬਾਨ ਦੇ ਖੁੱਲ੍ਹੇ ਦਰਸ਼ਨ ਹੋਏ ਹਨ।
ਸਾਰਾ ਖਾਣ ਪੀਣ ਦਾ, ਰਹਿਣ ਸਹਿਣ ਦਾ ਸਾਰਾ ਉਹਨਾਂ ਨੇ ਪ੍ਰਬੰਧ ਕੀਤਾ ਸੀ। ਬਕਾਇਦਾ ਉਹਨਾਂ ਨੇ ਕਿੱਟ ਵੀ ਦਿੱਤੀ ਜੋ ਜ਼ਰੂਰਤ ਦਾ ਸਮਾਨ ਸੀਗਾ। ਯਾਤਰਾ ਬਹੁਤ ਅੱਛੀ ਹੋਈ ਅਤੇ ਕੋਈ ਰਸ਼ ਨਹੀਂ ਸੀ ਔਰ ਬਹੁਤ ਅੱਛੇ ਮੱਥਾ ਟੇਕਿਆ ਗਿਆ ਸਾਡੇ ਕੋਲੋਂ ਅਤੇ ਹਰ ਇੱਕ ਚੀਜ਼ ਬਹੁਤ ਅੱਛੀ ਸੀਗੀ। ਜੋ ਨਹੀਂ ਜਾ ਸਕਦੇ, ਉਹ ਵੀ ਸਾਰੇ ਗਏ ਹੈ ਅਤੇ ਕੋਈ ਖਰਚਾ ਨਹੀਂ ਆਇਆ ਹੈਗਾ, ਤਾਂ ਬਹੁਤ ਅੱਛਾ ਸੀਗਾ ਉਹਨਾਂ ਦਾ।
ਇਸ ਤਰ੍ਹਾਂ ਦੀਆਂ ਸਾਨੂੰ ਯਾਤਰਾਵਾਂ ਦਿੰਦੇ ਰਹਿਣ ਅਤੇ ਅਸੀਂ ਯਾਤਰਾ ਕਰਦੇ ਰਹੀਏ ਜੀ। ਬਹੁਤ ਬਹੁਤ ਧੰਨਵਾਦ ਕਰਦੇ ਹਾਂ ਸੀ ਐਮ ਮਾਨ ਸਾਹਿਬ ਦਾ।